ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਹੁਣ ਤੱਕ ਆਪ ਜੀਆਂ ਨੇ ਸਰਵਣ ਕੀਤਾ ਹੈ ਛੇਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਰੇ ਮੁੱਢਲੀ ਜਾਣਕਾਰੀ।
ਸੰਗਤ ਜੀ, ਹੁਣ ਤੱਕ ਆਪ ਜੀਆਂ ਨੇ ਸਰਵਣ ਕੀਤਾ ਹੈ ਛੇਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਰੇ ਮੁੱਢਲੀ ਜਾਣਕਾਰੀ।
ਅੱਜ ਆਪ ਜੀਆਂ ਦੀ ਸੇਵਾ ਦੇ ਵਿੱਚ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਬਾਰੇ ਮੁੱਢਲੀ ਜਾਣਕਾਰੀ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਭਾਈ।
ਅੱਜ ਆਪ ਜੀਆਂ ਦੀ ਸੇਵਾ ਦੇ ਵਿੱਚ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਬਾਰੇ ਮੁੱਢਲੀ ਜਾਣਕਾਰੀ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਭਾਈ।
ਆਪ ਜੀਆਂ ਨੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ।
ਆਪ ਜੀਆਂ ਨੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ।
ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਅਵਤਾਰ
ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਅਵਤਾਰ
ਮਾਘ ਸੁਦੀ ਤੇਰਾਂ ਸੰਮਤ ਸੋਲਾਂ ਸੌ ਸਤਾਸੀ ਬਿਕਰਮੀ ਨੂੰ ਸੀਸ ਮਹਿਲ ਸ੍ਰੀ ਕੀਰਤਪੁਰ ਸਾਹਿਬ ਜ਼ਿਲ੍ਹਾ ਰੋਪੜ ਦੇ ਵਿੱਚ ਹੋਇਆ।
ਮਾਘ ਸੁਦੀ ਤੇਰਾਂ ਸੰਮਤ ਸੋਲਾਂ ਸੌ ਸਤਾਸੀ ਬਿਕਰਮੀ ਨੂੰ ਸੀਸ ਮਹਿਲ ਸ੍ਰੀ ਕੀਰਤਪੁਰ ਸਾਹਿਬ ਜ਼ਿਲ੍ਹਾ ਰੋਪੜ ਦੇ ਵਿੱਚ ਹੋਇਆ।
ਸਤਿਗੁਰਾਂ ਦੇ ਪਿਤਾ ਜੀਆਂ ਦਾ ਨਾਮ ਬਾਬਾ ਗੁਰਦਿੱਤਾ ਜੀ ਤੇ ਮਾਤਾ ਨਿਹਾਲ ਕੌਰ ਜੀ ਨੇ।
ਸਤਿਗੁਰਾਂ ਦੇ ਪਿਤਾ ਜੀਆਂ ਦਾ ਨਾਮ ਬਾਬਾ ਗੁਰਦਿੱਤਾ ਜੀ ਤੇ ਮਾਤਾ ਨਿਹਾਲ ਕੌਰ ਜੀ ਨੇ।
ਸਤਿਗੁਰੂ ਮਹਾਰਾਜ ਨੂੰ ਗੁਰਗੱਦੀ ਦੀ ਬਖਸ਼ਿਸ਼ ਚੇਤਰ ਤੇਰਾਂ ਵਦੀ ਸੰਮਤ ਸੋਲਾਂ ਸੌ ਅਠਾਨਵੇਂ ਬਿਕਰਮੀ ਨੂੰ ਹੁੰਦੀ ਹੈ ਭਾਈ।
ਸਤਿਗੁਰੂ ਮਹਾਰਾਜ ਨੂੰ ਗੁਰਗੱਦੀ ਦੀ ਬਖਸ਼ਿਸ਼ ਚੇਤਰ ਤੇਰਾਂ ਵਦੀ ਸੰਮਤ ਸੋਲਾਂ ਸੌ ਅਠਾਨਵੇਂ ਬਿਕਰਮੀ ਨੂੰ ਹੁੰਦੀ ਹੈ ਭਾਈ।
ਅਤੇ ਸਤਿਗੁਰਾਂ ਦੇ ਵਿਆਹ ਕਾਰਜ
ਅਤੇ ਸਤਿਗੁਰਾਂ ਦੇ ਵਿਆਹ ਕਾਰਜ
ਬੀਬੀ ਕ੍ਰਿਸ਼ਨ ਕੌਰ ਜੀ ਨਾਲ ਹੋਇਆ ਹੈ।
ਬੀਬੀ ਕ੍ਰਿਸ਼ਨ ਕੌਰ ਜੀ ਨਾਲ ਹੋਇਆ ਹੈ।
ਕਈ ਜਗ੍ਹਾ ਤੇ ਸੁਲੱਖਣੀ ਕਰਕੇ ਵੀ ਨਾਮ ਆਉਂਦਾ ਹੈ
ਕਈ ਜਗ੍ਹਾ ਤੇ ਸੁਲੱਖਣੀ ਕਰਕੇ ਵੀ ਨਾਮ ਆਉਂਦਾ ਹੈ
ਸਤਿਗੁਰਾਂ ਦੇ ਧਰਮ ਪਤਨੀ ਦਾ।
ਸਤਿਗੁਰਾਂ ਦੇ ਧਰਮ ਪਤਨੀ ਦਾ।
ਸਤਿਗੁਰੂ ਮਹਾਰਾਜ ਦੀਆਂ ਸੰਤਾਨਾਂ ਦੇ ਵਿੱਚ ਬਾਬਾ ਰਾਮ ਰਾਏ ਜੀ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੋ ਸੁਪੁੱਤਰ ਨੇ ਸਤਿਗੁਰਾਂ ਦੇ।
ਸਤਿਗੁਰੂ ਮਹਾਰਾਜ ਦੀਆਂ ਸੰਤਾਨਾਂ ਦੇ ਵਿੱਚ ਬਾਬਾ ਰਾਮ ਰਾਏ ਜੀ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੋ ਸੁਪੁੱਤਰ ਨੇ ਸਤਿਗੁਰਾਂ ਦੇ।
ਅਤੇ ਸਤਿਗੁਰੂ ਮਹਾਰਾਜ ਲੋਕ ਭਲਾਈ ਦੇ ਕਾਰਜ ਕਰਦਿਆਂ ਕੱਤਕ ਵਦੀ ਨੌ ਸੰਮਤ ਸਤਾਰਾਂ ਸੌ ਅਠਾਰਾਂ ਬਿਕਰਮੀ ਨੂੰ ਸ੍ਰੀ ਕੀਰਤਪੁਰ ਸਾਹਿਬ ਜ਼ਿਲ੍ਹਾ ਰੋਪੜ ਦੇ ਵਿੱਚ ਜੋਤੀ ਜੋਤ ਸਮਾਏ।
ਤੇ ਸਤਿਗੁਰੂ ਮਹਾਰਾਜ ਲੋਕ ਭਲਾਈ ਦੇ ਕਾਰਜ ਕਰਦਿਆਂ ਕੱਤਕ ਵਦੀ ਨੌ ਸੰਮਤ ਸਤਾਰਾਂ ਸੌ ਅਠਾਰਾਂ ਬਿਕਰਮੀ ਨੂੰ ਸ੍ਰੀ ਕੀਰਤਪੁਰ ਸਾਹਿਬ ਜ਼ਿਲ੍ਹਾ ਰੋਪੜ ਦੇ ਵਿੱਚ ਜੋਤੀ ਜੋਤ ਸਮਾਏ।
ਸਤਿਗੁਰੂ ਮਹਾਰਾਜ ਉਪਦੇਸ਼ ਦਿਆ ਕਰਦੇ ਨੇ, ਸਦਾ ਸਵੇਰੇ ਅੰਮ੍ਰਿਤ ਵੇਲੇ ਉੱਠੋ ਅਤੇ ਇਸ਼ਨਾਨ ਤੋਂ ਵਿਹਲੇ ਹੋ ਕੇ ਜਪਜੀ ਸਾਹਿਬ ਦਾ ਜਾਪ ਕਰੋ।
ਸਤਿਗੁਰੂ ਮਹਾਰਾਜ ਉਪਦੇਸ਼ ਦਿਆ ਕਰਦੇ ਨੇ, ਸਦਾ ਸਵੇਰੇ ਅੰਮ੍ਰਿਤ ਵੇਲੇ ਉੱਠੋ ਅਤੇ ਇਸ਼ਨਾਨ ਤੋਂ ਵਿਹਲੇ ਹੋ ਕੇ ਜਪਜੀ ਸਾਹਿਬ ਦਾ ਜਾਪ ਕਰੋ।
ਆਪਣੇ ਵਿਹਾਰ ਅਤੇ ਵਰਤਾਵ ਦੇ ਵਰਤਾਵੇ ਦੇ ਵਿੱਚ ਨਿਮਰਤਾ ਲੈ ਕੇ ਆਵੋ।
ਆਪਣੇ ਵਿਹਾਰ ਅਤੇ ਵਰਤਾਵ ਦੇ ਵਰਤਾਵੇ ਦੇ ਵਿੱਚ ਨਿਮਰਤਾ ਲੈ ਕੇ ਆਵੋ।
ਨਾਮ ਜਪੋ ਤੇ ਦੂਜਿਆਂ ਨੂੰ ਵੀ ਜਪਾਵੋ।
ਨਾਮ ਜਪੋ ਤੇ ਦੂਜਿਆਂ ਨੂੰ ਵੀ ਜਪਾਵੋ।
ਦਿਨ ਵਿੱਚ ਦੋ ਵਾਰ ਪਵਿੱਤਰ ਤੇ ਨੇਕ ਗੁਰਸਿੱਖਾਂ ਦੀ ਸੰਗਤ ਜ਼ਰੂਰ ਕਰਿਆ ਕਰੋ।
ਦਿਨ ਵਿੱਚ ਦੋ ਵਾਰ ਪਵਿੱਤਰ ਤੇ ਨੇਕ ਗੁਰਸਿੱਖਾਂ ਦੀ ਸੰਗਤ ਜ਼ਰੂਰ ਕਰਿਆ ਕਰੋ।
ਸਤਿਗੁਰੂ ਮਹਾਰਾਜ ਜੀ ਭਾਈ ਗੁਰਦਾਸ ਜੀ ਦੀਆਂ ਇਹ ਤੁਕਾਂ ਬੜੇ ਪ੍ਰੇਮ ਦੇ ਨਾਲ ਉਚਾਰਦੇ ਰਹਿੰਦੇ।
ਸਤਿਗੁਰੂ ਮਹਾਰਾਜ ਜੀ ਭਾਈ ਗੁਰਦਾਸ ਜੀ ਦੀਆਂ ਇਹ ਤੁਕਾਂ ਬੜੇ ਪ੍ਰੇਮ ਦੇ ਨਾਲ ਉਚਾਰਦੇ ਰਹਿੰਦੇ।
ਆਓ ਸਰਵਣ ਕਰੀਏ।
ਆਓ ਸਰਵਣ ਕਰੀਏ।
ਵਾਰ ਉਨੱਤੀਵੀਂ ਹੈ ਭਾਈ।
ਵਾਰ ਉਨੱਤੀਵੀਂ ਹੈ ਭਾਈ।
ਪਿਛਲ ਰਾਤੀ ਜਾਗਣਾ, ਨਾਮ ਦਾਨ ਇਸ਼ਨਾਨ ਦਿਰੜਾਏ, ਮਿੱਠਾ ਬੋਲਣ ਨਿਵ ਚੱਲਣ, ਹੱਥੋਂ ਦੇ ਕੇ ਭਲਾ ਮਨਾਏ। ਥੋੜਾ ਸਵਣਾ ਖਾਵਣਾ, ਥੋੜਾ ਬੋਲਣ ਗੁਰਮਤਿ ਪਾਏ, ਘਾਲ ਖਾਏ ਸੁਕ੍ਰਿਤ ਕਰੈ, ਵੱਡਾ ਹੋਏ ਨ ਆਪ ਗਣਾਈ। ਸਾਧ ਸੰਗਤ ਮਿਲ ਗਾਵੰਦੇ ਰਾਤ ਦੇਹੈ, ਨਿਤ ਚੱਲ ਚੱਲ ਜਾਈ। ਸ਼ਬਦ ਸੁਰਤ ਪਰਚਾ ਕਰੇ, ਸਤਿਗੁਰ ਪਰਚੈ ਮਨ ਪਰਚਾਈ। ਆਸਾ ਵਿੱਚ ਨਿਰਾਸ ਬਲਾਏ, ਆਸਾ ਵਿੱਚ ਨਿਰਾਸ ਬਲਾਈ। ਸਤਿਗੁਰੂ ਮਹਾਰਾਜ ਇਹ ਤੁਕਾਂ ਬੜੇ ਪਿਆਰ ਦੇ ਨਾਲ ਉਚਾਰਦੇ ਰਹਿੰਦੇ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਅਗਲੇ ਦਿਨਾਂ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਦੇ ਕੌਤਕਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਭਾਈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ, ਆਪ ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।